ਮਿੰਦੋ ਨੂੰ ਪਤਾ ਲੱਗਦਾ ਹੈ ਕਿ ਉਸ ਦੇ ਸਹੁਰਿਆਂ 'ਤੇ ਬਹੁਤ ਕਰਜ਼ਾ ਹੈ ਅਤੇ ਮਿੰਦੋ ਦੇ ਉੱਪਰ ਬਹੁਤ ਦੁੱਖਾਂ ਦਾ ਪਹਾੜ ਟੁੱਟਦਾ ਹੈ ਅਤੇ ਲੋਕ ਘਰ ਵਿੱਚ ਪੈਸੇ ਮੰਗਣ ਆਉਂਦੇ ਨੇ। ਬਹੁਤ ਜ਼ਿਆਦਾ ਕਰਜ਼ਾ ਹੁੰਦਾ ਆ ਮਿੰਦੋ ਦੇ ਪਰਿਵਾਰ ਦੇ ਉੱਪਰ ਅਤੇ ਮਿੰਦੋ ਟੁੱਟ ਜਾਂਦੀ ਆ ਅਤੇ ਮਿੰਦੋ ਦਾ ਜਿਹੜਾ ਹੁਸਨ, ਜਵਾਨੀ ਜੋ ਵੀ ਸਭ ਖਤਮ ਹੋ ਜਾਂਦਾ ਆ। ਮਿੰਦੋ ਦਿਨ ਰਾਤ ਸੋਚਦੀ ਆ ਕਿ ਕਰਜ਼ਾ ਕਿੱਦਾਂ ਲਾਹੁਣਾ ਅਤੇ ਉੱਧਰ ਉਹਦੇ ਘਰ ਵਾਲਾ ਸ਼ਰਾਬ ਦੇ ਵਿੱਚ ਟੱਲੀ ਰਹਿੰਦਾ ਹੈ ਅਤੇ ਮਿੰਦੋ ਲੋਕਾਂ ਦੇ ਘਰਾਂ ਦਾ ਕੰਮ ਕਰਕੇ ਅਤੇ ਰਾਤ ਨੂੰ ਫੁੱਟਬਾਲ ਸੀਂਦੀ ਹੈ ਬਾਰਾਂ ਬਾਰਾਂ ਇੱਕ ਇੱਕ ਵਜੇ ਤੱਕ, ਬਹੁਤ ਮਿਹਨਤ ਕਰਦੀ ਹੈ ਅਤੇ ਆਪਣੇ ਬੱਚੇ ਦੇ ਮੂੰਹ ਵੱਲ ਦੇਖਦੀ ਹੈ ਅਤੇ ਉਹਦਾ ਬੱਚਾ, ਉਸਨੂੰ ਕੁਛ ਨਹੀਂ ਪਤਾ ਵੀ ਉਹਦੇ ਬਚਪਨ 'ਚ ਉਹਦੀ ਮਾਂ ਕੀ ਕਰ ਰਹੀ ਹੈ। ਅਤੇ ਮਿੰਦੋ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੀ ਹੈ ਅਤੇ ਆਪਣੇ ਬੱਚੇ ਦੇ ਨਾਲ ਹੌਸਲੇ ਨਾਲ ਕੰਮ ਕਰਦੀ ਰਹਿੰਦੀ ਹੈ। ਮਿੰਦੋ ਦੇ ਪੇਕੇ ਮਿੰਦੋ ਨੂੰ ਮਿਲਣ ਆਉਂਦੇ ਨੇ ਤਾਂ ਮਿੰਦੋ ਮਿੱਟੀ ਦੇ ਵਿੱਚ ਰੁਲੀ ਪਈ ਹੁੰਦੀ ਦੇਖ ਕੇ ਉਸਦੀ ਮਾਂ ਬਹੁਤ ਰੋਂਦੀ ਹੈ ਵੀ ਸਾਡੀ ਲੜਕੀ ਦਾ ਕੀ ਬਣ ਗਿਆ, ਅਸੀਂ ਕੀ ਸੋਚਿਆ ਸੀ ਅਤੇ ਕੀ ਹੋ ਗਿਆ। ਉਹ ਸਾਉਣ ਦਾ ਮਹੀਨਾ ਲੈਣ ਆਉਂਦੇ ਨੇ ਮਿੰਦੋ ਨੂੰ ਅਤੇ ਪਰ ਮਿੰਦੋ ਨਹੀਂ ਮਿਲਦੀ ਉਹਨਾਂ ਨੂੰ ਘਰ। ਉਸ ਦੀ ਸੱਸ ਨੂੰ ਪੁੱਛਦੇ ਨੇ, ਮਿੰਦੋ ਸਾਡੀ ਕਿੱਥੇ ਹੈ? ਅਤੇ ਉਸ ਦੀ ਸੱਸ ਕਹਿੰਦੀ, ਉਹ ਗੁਆਂਢ ਗਈ ਹੋਈ ਹੈ। ਅਤੇ ਮਿੰਦੋ ਦੇ ਹਜੇ ਹੱਥਾਂ ਦੀ ਮਹਿੰਦੀ ਵੀ ਨਹੀਂ ਲੱਥੀ ਸੀ ਅਤੇ ਮਿੰਦੋ ਨੂੰ ਫੁੱਟਬਾਲ ਸੀਣ ਕਿਸੇ ਦੇ ਘਰ ਭੇਜਿਆ ਹੋਇਆ ਸੀ ਅਤੇ ਉਹਦੀ ਸੱਸ ਜਾਂਦੀ ਹੈ, ਮਿੰਦੋ ਨੂੰ ਬੁਲਾ ਕੇ ਲਿਆਉਂਦੀ ਹੈ ਕਿ ਤੇਰੇ ਮਾਂ ਅਤੇ ਤੇਰੀ ਭੈਣ ਆਈਆਂ ਨੇ ਤੈਨੂੰ ਮਿਲਣ ਵਾਸਤੇ। ਅਤੇ ਮਿੰਦੋ ਬਹੁਤ ਰੋਂਦੀ ਹੈ ਅਤੇ ਜਦੋਂ ਉਹ ਦੇਖਦੇ ਨੇ ਉਹਦੇ ਘਰ ਦੇ ਵਿੱਚ ਮਿੰਦੋ ਦੇ ਖਾਣ ਨੂੰ ਕੁਛ ਨਹੀਂ ਹੁੰਦਾ ਅਤੇ ਉਹਦੀ ਮਾਂ ਅਤੇ ਭੈਣ ਬਹੁਤ ਰੋਂਦੀਆਂ ਨੇ ਵੀ ਸਾਡੀ ਭੈਣ ਨਾਲ ਕੀ ਬਣ ਗਿਆ। ਅਤੇ ਉੱਧਰ ਮਿੰਦੋ ਸੋਚਦੀ ਹੈ ਵੀ ਕੁਛ ਖਾ ਕੇ ਮਰ ਜਾਵਾਂ, ਮੈਨੂੰ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਸੁੱਟ ਦਿੱਤਾ। ਆਪਣੀ ਮਾਂ ਨਾਲ ਗਿਲੇ ਸ਼ਿਕਵੇ ਕਰਦੀ ਹੈ। ਪਰ ਮਿੰਦੋ ਨੂੰ ਇਹ ਨਹੀਂ ਸੀ ਪਤਾ ਕਿ ਅੱਗੇ ਇੱਦੋਂ ਵੀ ਜ਼ਿਆਦਾ ਦੁੱਖ ਅਤੇ ਤਕਲੀਫਾਂ ਉਹਦੇ ਲਈ ਖੜ੍ਹੀਆਂ ਨੇ। ਮਿੰਦੋ ਦੀਆਂ ਜੋ ਟੁੰਬਾਂ ਸੀਗੀਆਂ, ਜੋ ਉਸਦੇ ਪੇਕਿਆਂ ਨੇ ਪਾਈਆਂ ਸੀ, ਉਹ ਉਹਦੇ ਸੱਸ ਨੇ ਅਤੇ ਘਰ ਵਾਲੇ ਨੇ ਵੇਚ ਦਿੱਤੀਆਂ ਸੀ। ਵੇਚ ਕੇ ਆਪਣਾ ਕਰਜ਼ਾ ਲਾਹੁਣ ਦੀ ਕੋਸ਼ਿਸ਼ ਕਰਦੇ ਸੀ, ਬਟ ਕਰਜ਼ਾ ਨਹੀਂ ਸੀ ਲੱਥਦਾ, ਕਰਜ਼ਾ ਬਹੁਤ ਜ਼ਿਆਦਾ ਸੀ। ਅਤੇ ਲੋਕ ਘਰ ਆ ਕੇ ਮਿੰਦੋ ਨੂੰ ਵੀ ਹੁਣ ਗਾਲਾਂ ਮਾਲਾਂ ਕੱਢਣ ਲੱਗ ਗਏ ਸੀ ਅਤੇ ਮਿੰਦੋ ਨੂੰ ਬਹੁਤ ਸ਼ਰਮ ਮਹਿਸੂਸ ਹੁੰਦੀ ਸੀ। ਮਿੰਦੋ ਨੂੰ ਸਮਝ ਨਹੀਂ ਆਉਂਦੀ ਸੀ ਵੀ ਕਰਜ਼ਾ ਕਿਸ ਤਰ੍ਹਾਂ ਲੱਥਣਾ। ਅਤੇ ਮਿੰਦੋ ਦਿਨ ਰਾਤ ਮਿਹਨਤ ਕਰਦੀ ਅਤੇ ਮਿਹਨਤ ਕਰਕੇ ਦੋ ਟਾਈਮ ਦੀ ਰੋਟੀ ਬੜੀ ਮੁਸ਼ਕਲ ਦੇ ਨਾਲ ਜੋੜਦੀ ਸੀ। ਇੰਨੇ 'ਚ ਟਾਈਮ ਲੰਘਦਾ ਗਿਆ ਅਤੇ ਇੱਕ ਰਾਤ ਬਹੁਤ ਜ਼ਿਆਦਾ ਬਾਰਿਸ਼ ਹੋਈ ਅਤੇ ਬਾਰਿਸ਼ ਦੇ ਨਾਲ ਮਿੰਦੋ ਦਾ ਜਿਹੜੀ ਛੱਤ ਸੀ ਸਿਰ ਦੀ, ਉਹ ਵੀ ਡਿੱਗ ਗਈ। ਉਹਦਾ ਇੱਕ ਖਾਨਾ ਮਕਾਨ ਦਾ ਡਿੱਗ ਗਿਆ ਅਤੇ ਮਿੰਦੋ ਬਹੁਤ ਰੋਂਦੀ ਹੈ।
ਕਿ ਇਹ ਸਾਡੇ ਨਾਲ ਕੀ ਬਣ ਗਿਆ। ਅਤੇ ਕੋਈ ਵੀ ਉਸ ਵੇਲੇ ਮਿੰਦੋ ਦੀ ਹੈਲਪ ਨਹੀਂ ਕਰਦਾ, ਕਿਉਂਕਿ ਉਹ ਕਹਿੰਦੇ ਮਿੰਦੋ ਦੇ ਨਾਲ ਆਪਾਂ ਕਿਉਂ ਹੈਲਪ ਕਰੀਏ। ਲੋਕ ਮਿੰਦੋ ਕੋਲੋਂ ਕੁਛ ਹੋਰ ਚਾਹੁੰਦੇ ਸੀ ਵੀ ਮਿੰਦੋ ਸਾਨੂੰ ਕੁਛ ਦੇਵੇ ਤਾਂ ਅਸੀਂ ਮਿੰਦੋ ਦੀ ਹੈਲਪ ਕਰੀਏ। ਅਤੇ ਮਿੰਦੋ ਨੇ ਉਹ ਮਕਾਨ ਡਿੱਗੇ ਦੇ ਵਿੱਚ ਹੀ ਬੈਠੀ ਰਹੀ। ਚਾਰ ਸਾਲ ਮਿੰਦੋ ਨੇ ਮਕਾਨ ਡਿੱਗਿਆ, ਉਹਦੇ ਵਿੱਚ ਟਾਈਮ ਪਾਸ ਕੀਤਾ। ਬਸ ਉਹੀ ਜ਼ਿੰਦਗੀ ਚੱਲੀ ਗਈ। ਸਵੇਰ ਨੂੰ ਉੱਠਣਾ, ਕੰਮ ਕੰਮ। ਮਿੰਦੋ ਹੁਣ ਆਪਣੇ ਆਪ ਨੂੰ ਜਨਾਨੀ ਨਹੀਂ ਸਮਝਦੀ ਸੀ, ਇੱਕ ਬੰਦਾ ਸਮਝਦੀ ਸੀ ਆਪਣੇ ਆਪ ਨੂੰ, ਕਿਉਂਕਿ ਮਿੰਦੋ ਨੂੰ ਆਪਣਾ ਬੱਚਾ ਵੀ ਦਿਸਦਾ ਸੀ ਅਤੇ ਮਿੰਦੋ ਨਹੀਂ ਸੀ ਚਾਹੁੰਦੀ ਕਿ ਅੱਗੇ ਬੱਚਾ ਹੋਰ ਹੋਵੇ। ਪਰਮਾਤਮਾ ਦੀ ਕੁਛ ਹੋਰ ਮਰਜ਼ੀ ਸੀ। ਮਿੰਦੋ ਕੋਸ਼ਿਸ਼ ਕਰਦੀ ਸੀ ਕਿ ਇੱਕ ਹੀ ਬੱਚਾ ਆ, ਮੈਂ ਇਸ ਨੂੰ ਹੀ ਪਾਲ ਲਵਾਂ, ਪਰ ਪਰਮਾਤਮਾ ਦੀ ਮਰਜ਼ੀ ਕੁਛ ਹੋਰ ਸੀ। ਮਿੰਦੋ ਫਿਰ ਪ੍ਰੈਗਨੈਂਟ ਹੋਈ ਅਤੇ ਮਿੰਦੋ ਨੂੰ ਫਿਰ ਨਹੀਂ ਪਤਾ, ਕਿਉਂਕਿ ਮਿੰਦੋ ਹਜੇ ਨਿਆਣੀ ਸੀ, ਬੇਖਬਰ ਸੀ। ਅਤੇ ਮਿੰਦੋ ਨੂੰ ਜਦੋਂ ਪਤਾ ਲੱਗਦਾ ਹੈ ਕਿ ਫਿਰ ਉਹ ਫਿਰ ਦੁਬਾਰਾ ਮਾਂ ਬਣਨ ਵਾਲੀ ਹੈ, ਅਤੇ ਮਿੰਦੋ ਨੂੰ ਫਿਰ ਟੈਨਸ਼ਨਾਂ ਘੇਰ ਲੈਂਦੀਆਂ ਨੇ ਅਤੇ ਹੁਣ ਮਿੰਦੋ ਬਹੁਤ ਪਰੇਸ਼ਾਨ ਹੋ ਜਾਂਦੀ ਹੈ। ਅਤੇ ਮਿੰਦੋ ਦਾ ਟਾਈਮ ਜਦੋਂ ਪੂਰਾ ਹੁੰਦਾ ਹੈ ਤਾਂ ਮਿੰਦੋ ਦੇ ਘਰ ਲੜਕੀ ਪੈਦਾ ਹੁੰਦੀ ਹੈ ਅਤੇ ਮਿੰਦੋ ਰਹਿੰਦਾ ਵੀ ਟੈਨਸ਼ਨਾਂ ਦੇ ਵਿੱਚ ਪੈ ਜਾਂਦੀ ਹੈ ਕਿ ਬੱਚਿਆਂ ਨੂੰ ਕਿੱਦਾਂ ਦੇਖੇਗੀ ਅਤੇ ਕੰਮ ਕਿੱਦਾਂ ਕਰੇਗੀ। ਮਿੰਦੋ ਇਹਨਾਂ ਟੈਨਸ਼ਨਾਂ ਦੇ ਵਿੱਚ ਆਪਣੀ ਜਵਾਨੀ ਰੋਲ ਦਿੰਦੀ ਹੈ, ਪਰ ਉਹਦੇ ਘਰ ਵਾਲੇ ਨੂੰ ਅਕਲ ਨਹੀਂ ਆਉਂਦੀ। ਉਹਦਾ ਘਰ ਵਾਲਾ ਉਸ ਦੀ ਬਿਲਕੁਲ ਕਦਰ ਨਹੀਂ ਕਰਦਾ। ਉੱਧਰ ਉਸ ਦੀਆਂ ਨਨਾਣਾਂ ਉਸ ਨੂੰ ਮਿਹਣੇ ਮਾਰਦੀਆਂ ਨੇ, ਜੋ ਨਾ ਸੋ ਕਹਿੰਦੀਆਂ ਨੇ। ਪਰ ਮਿੰਦੋ ਨੇ ਬੜੀ ਸਟਰਗਲ ਕੀਤੀ। ਉਸ ਦੀ ਲੜਕੀ ਨੂੰ ਕਹਿੰਦੀਆਂ ਨੇ ਵੀ ਸਾਡੇ ਘਰ ਪੱਥਰ ਜੰਮ ਗਿਆ, ਇਹ ਪੱਥਰ ਸਾਡੇ ਨਹੀਂ ਸੀ ਜੰਮਣਾ ਚਾਹੀਦਾ। ਅਤੇ ਮਿੰਦੋ ਆਪਣੀ ਧੀ ਨੂੰ ਗਲ ਨਾਲ ਲਾਉਂਦੀ ਹੈ ਅਤੇ ਉਹਦੀ ਵੀ ਪਰਵਰਿਸ਼ ਸ਼ੁਰੂ ਕਰ ਦਿੰਦੀ ਹੈ। ਹੁਣ ਮਿੰਦੋ ਉੱਪਰ ਦੋ ਜ਼ਿੰਮੇਵਾਰੀਆਂ ਬਣ ਗਈਆਂ ਸੀ ਬੱਚਿਆਂ ਦੀਆਂ ਅਤੇ ਮਿੰਦੋ ਸੋਚਦੀ ਹੈ ਵੀ ਅੱਜ ਇੰਨੀਆਂ ਪਰੇਸ਼ਾਨੀਆਂ 'ਚ ਮੈਂ ਕਿੱਦਾਂ ਟਾਈਮ ਪਾਸ ਕਰਨਾ। ਅਤੇ ਮਿੰਦੋ ਦਾ ਦਿਲ ਕਰਦਾ ਹੈ ਕਿ ਮੈਂ ਦਵਾਈ ਖਾ ਕੇ ਮਰ ਜਾਵਾਂ ਜਾਂ ਕੁਛ ਕਰ ਲਵਾਂ ਜਾਂ ਫਾਹਾ ਲੈ ਲਵਾਂ, ਇੰਨਾ ਕਰਜ਼ਾ ਅਤੇ ਇੰਨਾ ਮੈਂ ਬੋਝ ਕਿੱਦਾਂ ਚੱਕਾਂਗੀ ਜ਼ਿੰਦਗੀ ਦਾ। ਅਤੇ ਮਿੰਦੋ ਫਿਰ ਇੱਕ ਦਿਨ ਅੱਕ ਕੇ ਦਵਾਈ ਖਾ ਲੈਂਦੀ ਹੈ ਅਤੇ ਪਰਮਾਤਮਾ ਦੀ ਰਜ਼ਾ ਕੁਛ ਹੋਰ ਸੀ ਅਤੇ ਮਿੰਦੋ ਫਿਰ ਵੀ ਬਚ ਜਾਂਦੀ ਹੈ। ਅਤੇ ਮਿੰਦੋ ਨੂੰ ਇੰਨੀ ਸਟਰਗਲ ਕਰਨ ਦੇ ਬਾਵਜੂਦ ਵੀ ਮਿੰਦੋ ਲਈ ਦੋ ਵਕਤ ਦੀ ਰੋਟੀ ਇਕੱਠੀ ਕਰਨੀ ਬਹੁਤ ਮੁਸ਼ਕਲ ਹੋ ਜਾਂਦੀ ਹੈ ਅਤੇ ਮਿੰਦੋ ਦੀ ਜਵਾਨੀ ਰੁਲ ਜਾਂਦੀ ਹੈ। ਅਗਲਾ ਪਾਰਟ ਲੈ ਕੇ ਹਾਜ਼ਰ ਹੋਊਂਗੀ ਤੁਹਾਡੇ।